SYL ਤੇ ਅਹਿਮ ਮੀਟਿੰਗ ਤੋਂ ਬਾਅਦ ਬੋਲੇ ਮੁੱਖ ਮੰਤਰੀ ਮਾਨ, ਕਿਹਾ ਅਸੀਂ ਪੁਰਾਣੇ ਸਟੈਂਡ ਦੇ ਉੱਤੇ ਕਾਇਮ, ਦੂਜਿਆਂ ਨੂੰ ਦੇਣ ਦੇ ਲਈ ਸਾਡੇ ਕੋਲ ਨਹੀਂ ਹੈ ਵਾਧੂ ਪਾਣੀ। ਕੇਂਦਰੀ ਮੰਤਰੀ ਨੇ ਵੀ ਮੰਨਿਆ ਡਾਰਕ ਜ਼ੋਨ ਦੇ ਵਿੱਚ ਚਲਾ ਗਿਆ 70% ਪੰਜਾਬ। SYL ਤੇ ਮੀਟਿੰਗ ਤੋਂ ਬਾਅਦ ਹਰਿਆਣਾ ਦੇ ਸੀਐਮ ਦਾ ਵੀ ਬਿਆਨ, ਕਿਹਾ ਚੰਗੇ ਮਾਹੌਲ ਦੇ ਵਿੱਚ ਹੋਈ ਮੀਟਿੰਗ, ਪਰ ਮਾਨ ਨੇ ਕਿ ਮੰਨਦੇ ਨਹੀਂ, ਸਾਡੇ ਲਈ ਨਹਿਰ ਤੇ ਪਾਣੀ ਵੱਖਰੇ ਵੱਖਰੇ ਮੁੱਦੇ। ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਮਹਾਪੰਜਾਬ ਵਾਲੇ ਬਿਆਨ ਦੇ ਉੱਤੇ ਹਰਿਆਣਾ ਦੇ ਸੀਐਮ ਦਾ ਜਵਾਬ, ਕਿਹਾ ਪੰਜਾਬ ਇੱਕ ਹੋ ਜਾਵੇ ਤਾਂ ਕੋਈ ਇਤਰਾਜ਼ ਨਹੀਂ, ਬੈਠ ਕੇ ਵਿਧੀ ਵਿਧਾਨ ਬਣਾ ਲੈਂਦੇ ਹਾਂ। 26 ਜਨਵਰੀ ਦੀ ਪਰੇਡ ਦੇ ਵਿੱਚ ਪੰਜਾਬ ਦੀ ਝਾਕੀ ਸ਼ਾਮਲ ਨਾ ਹੋਣ ਦੇ ਉੱਤੇ ਸੁਨੀਲ ਜਾਖੜ ਦਾ ਪੰਜਾਬ ਸਰਕਾਰ ਦੇ ਉੱਤੇ ਇਲਜ਼ਾਮ। ਬੋਲੇ ਝਾਕੀ ਦੇ ਅੱਗੇ ਸੀਐਮ ਤੇ ਕੇਜਰੀਵਾਲ ਦੀ ਲਗਾਈ ਸੀ ਫੋਟੋ, ਹੁਣ ਬੇਵਜ੍ਹਾ ਕਰ ਰਹੇ ਨੇ ਸਿਆਸਤ। ਆਮ ਆਦਮੀ ਪਾਰਟੀ ਬੋਲੀ ਬੀਜੇਪੀ ਦੀ ਪੰਜਾਬ ਵਿਰੋਧੀ ਸੋਚ ਹੋਈ ਉਜਾਗਰ। ਪਰੇਡ ਦੇ ਵਿੱਚੋਂ ਪੰਜਾਬ ਦੀ ਝਾਕੀ ਨੂੰ ਬਾਹਰ ਕਰਨ ਦੇ ਮਾਮਲੇ 'ਚ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਕੀਤੀ ਅਪੀਲ, ਕਿਹਾ ਪੰਜਾਬ ਅਤੇ ਪੰਜਾਬੀਆਂ ਦੇ ਨਾਲ ਵਿਤਕਰੇ ਦੇ ਖਿਲਾਫ ਦਖਲ ਦੇਣ ਪ੍ਰਧਾਨ ਮੰਤਰੀ, ਸ਼ਹੀਦਾਂ ਦੀ ਧਰਤੀ ਦੇ ਨਾਲ ਹੋਣ ਵਾਲੀ ਬੇਇਨਸਾਫੀ ਦੇ ਲਈ ਕੌਣ ਜਵਾਬਦੇਹ। ਮੋਹਾਲੀ ਦੇ ਸੈਕਟਰ 91 ਤੋਂ ਲਾਰੈਂਸ ਤੇ ਗੋਲਡੀ ਬਰਾੜ ਦੀ ਗੈਂਗ ਦਾ ਸ਼ੂਟਰ ਵਿਕਰਮਜੀਤ ਸਿੰਘ ਉਰਫ ਵਿੱਕੀ ਕਾਬੂ। ਮੌਕੇ ਤੇ ਇੱਕ ਪਿਸਟਲ, 8 ਜ਼ਿੰਦਾ ਕਾਰਤੂਸ ਅਤੇ ਇੱਕ ਗੱਡੀ ਹੋਈ ਬਰਾਮਦ। ਕਿਸੇ ਵੱਡੀ ਸਾਜ਼ਿਸ਼ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸਨ ਮੁਲਜ਼ਮ। ਚਲਾਨ ਕੱਟਣ ਦੇ ਵਿੱਚ ਚੰਡੀਗੜ੍ਹ ਨੇ ਤੋੜੇ ਪੁਰਾਣੇ ਰਿਕਾਰਡ। ਇੱਕ ਸਾਲ ਦੇ ਅੰਦਰ ਕੱਟੇ ਗਏ 9 ਲੱਖ ਤੋਂ ਵੱਧ ਚਲਾਨ, 10 ਕਰੋੜ ਤੋਂ ਵੱਧ ਦਾ ਰੈਵਨਿਊ ਕੀਤਾ ਗਿਆ ਇਕੱਠਾ। ਸਤਿ ਸ੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ ਹਾਜ਼ਰ ਹਾਂ। ਫਰਕ ਤਾਂ ਪੈਂਦਾ ਹੈ ਲੈ ਕੇ ਜਦੋਂ ਸੂਬੇ ਦੇ ਕੈਬਨਿਟ ਮੰਤਰੀ ਦੇ ਬਿਆਨ ਦੇ ਉੱਤੇ ਹਰਿਆਣਾ ਦੇ ਸੀਐਮ ਬਿਆਨ ਦੇਣ, ਪੰਜਾਬ ਹਰਿਆਣਾ ਨੂੰ ਇਕਜੁੱਟ ਹੋਣ ਵਾਲਾ ਮੁੱਦਾ ਉੱਠੇ, ਫਿਰ ਫਰਕ ਤਾਂ ਪੈਂਦਾ ਹੈ। ਅੱਜ ਸ਼ੁਰੂਆਤ ਇੱਥੋਂ ਹੀ ਕਰਨ ਜਾ ਰਹੇ ਹਾਂ। SYL ਦੇ ਮੁੱਦੇ ਦੇ ਉੱਤੇ ਪੰਜਾਬ, ਹਰਿਆਣਾ ਤੇ ਕੇਂਦਰ ਦੇ ਮੰਤਰੀ ਦੇ ਵਿਚਾਲੇ ਮੁਲਾਕਾਤ ਹੋਈ। ਮੁਲਾਕਾਤ ਦੇ ਵਿੱਚ ਨਤੀਜਾ ਤਾਂ ਕੋਈ ਨਹੀਂ ਨਿਕਲਿਆ, ਪਰ ਇਸ ਸਭ ਦੇ ਵਿਚਾਲੇ ਇੱਕ ਬਿਆਨ ਖੂਬ ਚਰਚਾ ਦੇ ਵਿੱਚ ਹੈ। ਲਾਲਜੀਤ ਸਿੰਘ ਭੁੱਲਰ ਦੀ ਸਟੇਟਮੈਂਟ, ਜਿਸ ਦੇ ਉੱਤੇ ਹਰਿਆਣਾ ਦੇ ਸੀਐਮ ਦਾ ਬਿਆਨ ਵੀ ਸਾਹਮਣੇ ਆ ਗਿਆ। ਲਾਲਜੀਤ ਭੁੱਲਰ ਦੇ ਬਿਆਨ ਦੇ ਉੱਤੇ ਹਰਿਆਣਾ ਦੇ ਸੀਐਮ ਬੋਲੇ ਨੇ, ਇਹ ਵੱਡੀ ਖਬਰ ਹੈ, ਇਸ ਦੇ ਨਾਲ ਹੀ ਸ਼ੁਰੂਆਤ ਕਰ ਰਹੇ ਹਾਂ। ਉਹਨਾਂ ਨੇ ਕਿਹਾ ਕਿ ਵੱਡੀ ਸੋਚ ਤੇ ਕੋਈ ਇਤਰਾਜ਼ ਨਹੀਂ ਹੈ, ਸਾਰਾ ਦੇਸ਼ ਹੀ ਇੱਕ ਹੈ, ਪੰਜਾਬ ਇਕੱਠਾ ਹੋਵੇ ਤਾਂ ਕੋਈ ਦਿੱਕਤ ਨਹੀਂ, ਬੈਠ ਕੇ ਵਿਧੀ ਵਿਧਾਨ ਬਣਾ ਲੈਂਦੇ ਹਾਂ। ਇਹ Manohar Lal Khattar ਕਹਿੰਦੇ ਹੋਏ ਨਜ਼ਰ ਆਏ। ਦਰਅਸਲ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਇੱਕ ਦਿਨ ਪਹਿਲਾਂ ਹਰਿਆਣਾ ਦੇ ਵਿੱਚ ਸੀ, ਤਾਂ ਉੱਥੇ ਉਹਨਾਂ ਨੇ ਸਟੇਟਮੈਂਟ ਦਿੱਤੀ। ਜਦੋਂ ਉਹਨਾਂ ਨੂੰ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਜੇ ਮਹਾ ਪੰਜਾਬ ਬਣਾ ਦਿੱਤਾ ਜਾਵੇ, ਹਰਿਆਣਾ, ਹਿਮਾਚਲ, ਚੰਡੀਗੜ੍ਹ ਸਾਰਾ ਜੋੜ ਕੇ ਪੁਰਾਣਾ ਪੰਜਾਬ ਬਣਾ ਦਿੱਤਾ ਜਾਵੇ, ਤਾਂ ਫਿਰ ਸਾਰੇ ਮਸਲੇ ਹੱਲ ਹੋ ਸਕਦੇ ਨੇ। ਇਹ ਸੁਝਾਅ ਦਿੱਤਾ ਗਿਆ ਸੀ ਲਾਲਜੀਤ ਸਿੰਘ ਭੁੱਲਰ ਹੋਰਾਂ ਦੇ ਵੱਲੋਂ, ਤੇ ਉਸ ਦੇ ਉੱਤੇ ਇਹ ਜਿਹੜੇ ਸਟੇਟਮੈਂਟ ਹੈ ਹਰਿਆਣਾ ਦੇ ਸੀਐਮ ਦੇ ਵੀ ਸਾਹਮਣੇ ਆ ਗਈ।
बयान आया है, उन्होंने कहा है कि संयुक्त पंजाब कर देना चाहिए, हरियाणा, हिमाचल, चंडीगढ़, पंजाब, इन सबको संयुक्त कर देना चाहिए, पानी का झंझट खत्म हो जाएगा।
चलो अच्छा है, उनकी जो उनकी सोच है वो एक बड़ी सोच है, उस बड़ी सोच में कहीं कोई आपत्ति नहीं है। सारा देश भी एक है और अगर फिर से पंजाब एक होता तो किसी को आपत्ति नहीं है, बैठ करके मोडेलिटीज तय कर लेंगे, क्या दिक्कत।
के कैबिनेट मंत्री का एक बयान आया है, उन्होंने कहा है कि संयुक्त पंजाब कर देना चाहिए, हरियाणा, हिमाचल, चंडीगढ़, पंजाब, इन सबको संयुक्त कर देना चाहिए, पानी का झंझट खत्म हो जाएगा।
चलो अच्छा है, उनकी जो उनकी सोच है वो एक बड़ी सोच है, उस बड़ी सोच में कहीं कोई आपत्ति नहीं है। सारा देश भी एक है और अगर फिर से पंजाब एक होता तो किसी को आपत्ति नहीं है, बैठ कर।
ਉਧਰ ਕੇਂਦਰੀ ਜਲ ਸ਼ਕਤੀ ਮੰਤਰੀ ਦੀ ਅਗਵਾਈ ਦੇ ਵਿੱਚ ਹੋਈ ਤੀਜੀ ਮੀਟਿੰਗ ਵੀ ਬੇਸਿੱਟਾ ਰਹੀ। ਬਾਹਰ ਆ ਕੇ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਸਪਸ਼ਟ ਕਰ ਦਿੱਤਾ ਹੈ ਕਿ ਸਾਡੇ ਕੋਲ ਦੇਣ ਦੇ ਲਈ ਇੱਕ ਵੀ ਬੂੰਦ ਪਾਣੀ ਨਹੀਂ ਹੈ, ਜਦੋਂ ਕਿ ਉਹ ਨਹਿਰ ਦੀ ਉਸਾਰੀ ਦੀ ਗੱਲ ਕਰਦੇ ਰਹੇ।
ਸਤਲੁਜ ਇੱਕ ਦਰਿਆ ਹੀ ਨਹੀਂ ਰਿਹਾ, ਉਹ ਤਾਂ ਇੱਕ ਨਾਲਾ ਬਣ ਗਿਆ ਜੀ। ਸੋ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਅਸੀਂ ਆਪਣੇ ਪੁਰਾਣੇ ਸਟੈਂਡ ਤੇ ਖੜੇ ਹਾਂ ਕਿ ਸਾਡੇ ਕੋਲ ਪਾਣੀ ਹੈ ਨਹੀਂ।
ਉਧਰ ਹਰਿਆਣਾ ਦੇ ਮੁੱਖ ਮੰਤਰੀ ਨੇ ਕਿਹਾ ਕਿ ਸਾਡੇ ਲਈ ਨਹਿਰ ਅਤੇ ਪਾਣੀ ਦੋ ਵੱਖ-ਵੱਖ ਮੁੱਦੇ ਨੇ, ਪਰ ਮਾਨ ਨੇ ਕਿ ਮੰਨਦੇ ਹੀ ਨਹੀਂ।
हम दोनों विषयों को अलग अलग करके बात कर रहे हैं कि नहर बनाना चूंकि एक सुप्रीम कोर्ट का वर्डिक्ट आ चुका है और सुप्रीम कोर्ट भी बार बार यही कह रहा है कि उसको इसके साथ लिंक नहीं करना है।
ਕੁੱਲ ਮਿਲਾ ਕੇ ਇਹ ਮੀਟਿੰਗ ਵੀ ਪਿਛਲੀ ਮੀਟਿੰਗਾਂ ਦੀ ਤਰ੍ਹਾਂ ਹੋਈ ਸੁਖਾਲੇ ਮਾਹੌਲ 'ਚ, ਪਰ ਸਿੱਟਾ ਸਿਫਰ ਸੀ। ਅਜਿਹੇ 'ਚ ਭਵਿੱਖ 'ਚ ਕਿਸੇ ਮੀਟਿੰਗ ਤੋਂ ਪਹਿਲਾਂ ਸੂਬਿਆਂ ਦਾ ਸਟੈਂਡ ਕਿਵੇਂ ਬਦਲੇਗਾ, ਇਹ ਵੀ ਦੇਖਣਾ ਹੋਏਗਾ। ਖੈਰ, ਜਦੋਂ ਦਹਾਕਿਆਂ ਪੁਰਾਣੇ ਮਸਲੇ ਦੇ ਉੱਤੇ 80 ਮਿੰਟ ਦੀ ਮੁਲਾਕਾਤ ਦੇ ਵਿੱਚ ਵੀ ਕੋਈ ਹੱਲ ਨਾ ਨਿਕਲੇ, ਤੀਜੀ ਮੀਟਿੰਗ ਵੀ ਬੇਸਿੱਟਾ ਰਹੇ, ਫਿਰ ਫਰਕ ਤਾਂ ਪੈਂਦਾ ਹੈ। ਉਧਰ ਗਣਰਾਜ ਦਿਹਾੜੇ ਦੇ ਉੱਤੇ ਪੰਜਾਬ ਦੀ ਝਾਕੀ ਨੂੰ ਸ਼ਾਮਲ ਨਾ ਕੀਤੇ ਜਾਣ ਦਾ ਮਸਲਾ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਹੁਣ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਪੰਜਾਬ ਸਰਕਾਰ ਤੇ ਇਲਜ਼ਾਮ ਲਗਾਏ। ਜਾਖੜ ਨੇ ਕਿਹਾ ਕਿ ਪੰਜਾਬ ਅਤੇ ਦਿੱਲੀ ਦੇ ਮੁੱਖ ਮੰਤਰੀ ਦੀਆਂ ਤਸਵੀਰਾਂ ਝਾਕੀ ਦੇ ਵਿੱਚ ਲਗਾਈਆਂ ਗਈਆਂ ਸਨ, ਜਿਸ ਕਰਕੇ ਇਹ ਰਿਜੈਕਟ ਕਰ ਦਿੱਤੀ ਗਈ। ਨਾਲ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਨਵੇਂ ਕਨਸੈਪਟ ਲੈ ਕੇ ਜਾਣਾ ਚਾਹੀਦਾ ਹੈ।
ਪ੍ਰੋਜੈਕਟ ਤੁਹਾਡਾ 10 ਕਰੋੜ ਦਾ, 35 ਕਰੋੜ ਰੁਪਏ ਲਾਈ ਜਾਂਦੇ ਹੋ ਫੋਟੋਆਂ ਵਾਸਤੇ। ਇਹਨਾਂ ਨੇ ਦੇਖਿਆ ਵੀ ਆਹ ਸਭ ਤੋਂ ਵਧੀਆ ਵੀ ਉਹਦੇ ਤੇ ਰਾਜਪਥ ਤੇ ਤੁਹਾਡੀ ਫੋਟੋਆਂ ਚੱਲਣਗੀਆਂ। ਮੈਂ ਕਹਿੰਦਾ ਇਹਨਾਂ ਨੂੰ ਆਪ ਨੂੰ ਦੋਨਾਂ ਨੂੰ ਤੋੜ ਦਿਓ।
ਉਧਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇਸ ਮਾਮਲੇ ਤੇ ਪ੍ਰਧਾਨ ਮੰਤਰੀ ਤੋਂ ਦਖਲ ਦੇਣ ਦੀ ਅਪੀਲ ਕੀਤੀ। ਉਹਨਾਂ ਨੇ ਲਿਖਿਆ ਕਿ ਪੰਜਾਬ ਅਤੇ ਪੰਜਾਬੀਆਂ ਦੇ ਨਾਲ ਕੀਤੇ ਜਾ ਰਹੇ ਇਸ ਵਿਵਹਾਰ ਦੇ ਲਈ ਕੌਣ ਜ਼ਿੰਮੇਵਾਰ ਹੈ? ਹਾਲਾਂਕਿ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਬੀਜੇਪੀ ਨੂੰ ਪੰਜਾਬ ਅਤੇ ਪੰਜਾਬ ਦੇ ਆਜ਼ਾਦੀ ਘੁਲਾਟੀਏ ਸਵੀਕਾਰ ਨਹੀਂ, ਇਸ ਲਈ ਅਜਿਹਾ ਫੈਸਲਾ ਲਿਆ ਗਿਆ ਹੈ।
ਕਿਸਾਨ ਜਿਨ੍ਹਾਂ ਨੇ ਮੋਦੀ ਸਾਹਿਬ ਦੇ ਹੰਕਾਰ ਨੂੰ ਤੋੜਿਆ, ਇਸ ਕਰਕੇ ਤੁਹਾਡੀ ਭਾਜਪਾ ਨੂੰ ਪੰਜਾਬ ਨਾਲ ਨਫ਼ਰਤ ਹੈ। ਇਸ ਕਰਕੇ ਤੁਸੀਂ ਪੰਜਾਬ ਦੇ ਇਸ ਵਾਰ ਪੰਜਾਬ ਨੂੰ ਰਿਜੈਕਟ ਕੀਤਾ, ਲਗਾਤਾਰ ਦੂਸਰੀ ਵਾਰ ਹੋ ਗਿਆ।
ਸੋ ਕੁੱਲ ਮਿਲਾ ਕੇ ਝਾਕੀ ਵਾਲੇ ਵਿਵਾਦ ਦੇ ਉੱਤੇ ਸਿਆਸੀ ਬਿਆਨਾਂ ਦੀ ਝਾਕੀ ਨਿਕਲਣੀ ਜਾਰੀ ਹੈ।
ਤਾਂ ਹੁਣ ਝਾਕੀ ਤਾਂ 2024 ਦੇ ਵਿੱਚ 26 ਜਨਵਰੀ ਨੂੰ ਨਹੀਂ ਹੋਏਗੀ, ਇਹ ਕਲੀਅਰ ਹੈ, ਪਰ ਸਿਆਸਤ ਖੂਬ ਹੋ ਰਹੀ ਹੈ। ਇਸ ਸਭ ਦੇ ਵਿਚਾਲੇ ਜ਼ਿਕਰ ਹੁਣ ਬਿਕਰਮ ਮਜੀਠੀਆ ਦਾ। ਮਜੀਠੀਆ ਨੂੰ ਐਸਆਈਟੀ ਨੇ ਸਮਾਂ ਨਹੀਂ ਦਿੱਤਾ ਹੈ। ਜਾਂ ਮਜੀਠੀਆ ਨੂੰ ਸਮਾਂ ਮੰਗਣ ਦੇ ਬਾਵਜੂਦ ਵੀ ਸਮਨ ਕਰ ਦਿੱਤਾ ਗਿਆ ਹੈ। ਬਿਕਰਮ ਮਜੀਠੀਆ ਨੂੰ ਹੁਣ 30 ਤਰੀਕ ਨੂੰ ਪੇਸ਼ ਹੋਣ ਦੇ ਲਈ ਕਿਹਾ ਗਿਆ ਐਸਆਈਟੀ ਦੇ ਵੱਲੋਂ। ਮਜੀਠੀਆ ਨੇ 26 ਤਰੀਕ ਨੂੰ ਐਸਆਈਟੀ ਮੁਖੀ ਨੂੰ ਇੱਕ ਚਿੱਠੀ ਲਿਖੀ, ਜਿਸ ਦੇ ਵਿੱਚ 4 ਹਫ਼ਤੇ ਦਾ ਸਮਾਂ ਮੰਗਿਆ ਗਿਆ ਸੀ। 27 ਤਰੀਕ ਨੂੰ ਮਜੀਠੀਆ ਨੂੰ ਪੇਸ਼ ਹੋਣ ਦੇ ਲਈ ਸੰਮਨ ਭੇਜਿਆ ਗਿਆ ਸੀ। 27 ਦਸੰਬਰ ਨੂੰ, ਯਾਨੀ ਇੱਕ ਦਿਨ ਪਹਿਲਾਂ ਬਿਕਰਮ ਮਜੀਠੀਆ ਪੇਸ਼ ਨਹੀਂ ਹੋਏ ਸੀ ਤੇ ਹੁਣ 30 ਤਰੀਕ ਨੂੰ, ਯਾਨੀ ਕਿ ਸ਼ਨੀਵਾਰ ਨੂੰ ਬਿਕਰਮ ਮਜੀਠੀਆ ਨੂੰ ਸੰਮਨ ਕੀਤਾ ਗਿਆ ਹੈ ਕਿ ਉੱਥੇ ਆ ਕੇ ਪੇਸ਼ ਹੋਵੋ ਐਸਆਈਟੀ ਦੇ ਸਾਹਮਣੇ। ਕਾਬਿਲੇ ਗੌਰ ਹੈ ਕਿ ਐਨਡੀਪੀਐਸ ਦੇ ਕੇਸ ਦੇ ਵਿੱਚ ਬਿਕਰਮ ਮਜੀਠੀਆ ਤੋਂ ਸਵਾਲ ਜਵਾਬ ਇੱਕ ਦਿਨ ਪਹਿਲਾਂ ਵੀ ਹੋ ਚੁੱਕੇ ਨੇ। ਪਟਿਆਲਾ ਦੇ ਵਿੱਚ ਐਸਆਈਟੀ ਦੇ ਵੱਲੋਂ ਕਰੀਬ 7 ਘੰਟੇ ਤੱਕ ਪੁੱਛ ਪੜਤਾਲ ਹੋਈ ਸੀ। ਰੁਖ ਕਰਦੇ ਹਾਂ, ਸਾਡੇ ਨਾਲ ਇਸ ਸਮੇਂ ਸ਼੍ਰੋਮਣੀ ਅਕਾਲੀ ਦਲ ਦੇ ਚੀਫ ਸਪੋਕਸਪਰਸਨ ਜੁੜ ਰਹੇ ਨੇ ਫੋਨ ਲਾਈਨ ਦੇ ਉੱਤੇ, ਅਰਸ਼ਦੀਪ ਕਲੇਰ। ਅਰਸ਼ਦੀਪ ਜੀ, ਸਮਝਣਾ ਚਾਹਾਂਗੇ ਤੁਹਾਡੇ ਕੋਲੋਂ ਕੀ ਕੁਝ ਕਿਹਾ ਗਿਆ ਹੈ ਐਸਆਈਟੀ ਦੇ ਵੱਲੋਂ?
ਦੇਖੋ ਗੌਰਵ ਜੀ, ਮੈਂ ਸਭ ਤੋਂ ਪਹਿਲਾਂ ਤਾਂ ਇਹ ਗੱਲ ਆਪਾਂ ਉਰੇ ਕਹੀਏ ਕਿ ਇਹ ਜਿਹੜਾ ਕੇਸ ਹੈ, ਇਹ ਕੋਈ ਨਵਾਂ ਕੇਸ ਨਹੀਂ, ਇਹ ਕੇਸ 10 ਸਾਲ ਪੁਰਾਣਾ ਕੇਸ ਹੈ, ਜਿਹਦੇ 'ਚ ਹਾਈ ਕੋਰਟ ਮੋਨੀਟਰਡ ਸਿੱਟ ਵੀ ਇਨਵੈਸਟੀਗੇਟ ਕਰ ਚੁੱਕੀ ਹੈ, ਈਡੀ ਵੀ ਇਨਵੈਸਟੀਗੇਟ ਕਰ ਚੁੱਕੀ ਹੈ।
ਠੀਕ ਹੈ, ਹੂੰ
ਪੰਜਾਬ ਸਰਕਾਰ ਨੇ, ਚੰਨੀ ਸਾਹਿਬ ਨੇ ਜਾਂਦੇ ਜਾਂਦੇ ਆਪਣੀ ਪੋਲੀਟੀਕਲ ਜਿਹੜੀ ਇੱਕ ਖਤਮ ਹੋ ਰਹੀ ਸੀ ਕ੍ਰੈਡੀਬਿਲਟੀ, ਉਹਨੂੰ ਬਚਾਉਣ ਦੇ ਲਈ ਇੱਕ ਝੂਠਾ ਪਰਚਾ ਦਰਜ ਕਰਤਾ, 25 ਦਿਨਾਂ ਦਾ ਡੀਜੀਪੀ ਵੱਲੋਂ ਦਰਜ ਕਰਾਤਾ।
ਹੂੰ
ਪਰ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਜਦੋਂ ਬਿਕਰਮ ਮਜੀਠੀਆ ਸਾਹਿਬ ਨੂੰ ਬੇਲ ਦਿੱਤੀ ਸੀ, ਉਹਦੇ 'ਚ ਲਿਖਿਆ ਸੀ ਸਪੈਸ਼ਲੀ ਕਿ ਇਸ ਕੇਸ ਦੇ ਵਿੱਚ ਬਿਕਰਮ ਮਜੀਠੀਆ ਦੇ ਖਿਲਾਫ ਇੱਕ ਵੀ ਸਬੂਤ ਨਹੀਂ ਹੈਗਾ, ਕਿਉਂਕਿ ਮੁੱਖ ਮੰਤਰੀ Bhagwant Mann ਦੀ ਲੀਗਲ ਟੀਮ ਦਿੱਲੀਓਂ ਵੀ ਟੀਮ ਲਿਆਂਦੀ, 3 ਪੇਸ਼ੀਆਂ ਤੇ ਸਬੂਤ ਪੇਸ਼ ਹੋਏ ਹਾਈ ਕੋਰਟ ਦੇ ਵਿੱਚ, ਉਹ ਬਿਕਰਮ ਮਜੀਠੀਆ ਸਾਹਿਬ ਨੂੰ ਕਨੈਕਟ ਨਹੀਂ ਕਰ ਸਕੇ ਇਹਦੇ ਨਾਲ।
ਜੀ।
ਹੁਣ 2 ਸਾਲ ਤੋਂ ਵੱਧ ਦਾ ਸਮਾਂ ਪਰਚਾ ਦਰਜ ਹੋਏ ਨੂੰ ਹੋ ਗਿਆ, ਤੇ ਜਿਹੜੀ ਛੀਨਾ ਸਾਹਿਬ ਵਾਲੀ ਐਸਆਈਟੀ ਹੈ, ਇਹਨੂੰ ਬਣੇ ਨੂੰ ਅੱਜ 5 ਮਹੀਨੇ ਹੋ ਗਏ। ਇਹ ਮਈ 'ਚ ਬਣੇ ਸੀ ਛੀਨਾ ਸਾਹਿਬ ਦੀ ਐਸਆਈਟੀ। 5 ਮਹੀਨਿਆਂ 'ਚ ਕਦੇ ਵੀ ਬਿਕਰਮ ਮਜੀਠੀਆ ਸਾਹਿਬ ਨੂੰ ਸੰਮਨ ਨਹੀਂ ਕੀਤਾ ਗਿਆ।
ਹੂੰ
ਜਿਸ ਦਿਨ ਬਿਕਰਮ ਮਜੀਠੀਆ ਨੇ ਮੁੱਖ ਮੰਤਰੀ Bhagwant Mann ਸਾਹਿਬ ਦੀ ਬੇਟੀ ਨੂੰ ਇੱਕ ਪ੍ਰੈਸ ਕਾਨਫਰੰਸ 'ਚ ਮੀਡੀਆ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ, ਉਹਨਾਂ ਨੇ ਆਪਣੇ ਪਿਤਾ ਤੇ ਗੰਭੀਰ ਇਲਜ਼ਾਮ ਲਾਏ ਮੁੱਖ ਮੰਤਰੀ Bhagwant Mann ਤੇ।
ਜੀ।
ਉਸ ਤੋਂ ਬਾਅਦ ਜਿਹੜੀ 5 ਮਹੀਨਿਆਂ ਤੋਂ ਸੁੱਤੀ ਪਈ ਐਸਆਈਟੀ ਸੀ, ਉਹ ਇੱਕਦਮ ਹੀ ਇੰਨੀ ਐਕਟਿਵ ਹੋ ਜਾਂਦੀ ਹੈ ਕਿ 9 ਤਰੀਕ ਨੂੰ ਪ੍ਰੈਸ ਕਾਨਫਰੰਸ ਹੁੰਦੀ ਹੈ ਤੇ 11 ਨੂੰ ਸੰਮਨ ਆ ਜਾਂਦਾ।
ਜੀ।
ਫਿਰ ਉਸ ਤੋਂ ਬਾਅਦ ਇੱਕ ਹੋਰ ਸੰਮਨ, ਫਿਰ ਹੁਣ ਇਹ ਜਿਹੜਾ ਸੰਮਨ ਇਹਨਾਂ ਨੇ ਸਾਨੂੰ ਜਾਰੀ ਕਰਤਾ ਜਿਹੜਾ 30 ਤਰੀਕ ਵਾਸਤੇ। ਦੇਖੋ, ਜਿਸ ਦਿਨ 18 ਤਰੀਕ ਨੂੰ ਬਿਕਰਮ ਮਜੀਠੀਆ ਸਾਹਿਬ ਪੇਸ਼ ਹੁੰਦੇ ਨੇ, ਉਸ ਦਿਨ 8 ਘੰਟੇ ਪੁੱਛਗਿੱਛ ਹੁੰਦੀ ਹੈ ਔਰ ਹਰ ਇੱਕ ਚੀਜ਼ ਜੋ ਇਹਨਾਂ ਨੇ ਪੁੱਛਿਆ, ਇਹ ਬਹੁਤ ਦਾਏਂ ਬਾਏਂ ਘੁੰਮ ਰਹੇ ਨੇ।
ਹੂੰ
ਹੁਣ ਜੋ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹਨੂੰ ਛੱਡ ਕੇ ਵੀ ਇਹ 5, 7, 10 ਸਾਲ ਅੱਗੇ ਪਿੱਛੇ ਜਾਣਾ ਚਾਹ ਰਹੇ ਨੇ।
ਠੀਕ ਹੈ।
ਫਿਰ ਇਹਨਾਂ ਨੇ ਇੱਕ ਰਿਟਨ ਕੁਐਸਚਨੇਅਰ ਦਿੱਤਾ ਕਿ ਜੀ ਇਹ ਗੱਲਾਂ ਦਾ ਜਵਾਬ ਦਿਓ।
ਅਸੀਂ ਇਹਨਾਂ ਨੂੰ ਉਦੋਂ ਦੋ ਚੀਜ਼ਾਂ 18 ਤਰੀਕ ਨੂੰ ਔਨ ਕੈਮਰਾ ਕਹੀਆਂ ਕਿ ਪਹਿਲੀ ਗੱਲ, ਦਸੰਬਰ ਦੇ ਆਖਰੀ ਹਫਤੇ ਦੇ ਵਿੱਚ ਜੇ ਅਗਰ ਤੁਸੀਂ ਤਾਰੀਖ ਰੱਖੋਗੇ ਤਾਂ ਦਸੰਬਰ ਦੇ ਆਖਰੀ ਹਫਤੇ 'ਚ ਅਸੀਂ ਨਹੀਂ ਆਉਣਾ।
ਠੀਕ ਹੈ
ਇਹ ਕੈਮਰੇ ਤੇ ਕਿਹਾ ਸੀ ਕਿਉਂਕਿ ਸ਼ਹੀਦੀ ਜੋੜ ਮੇਲਾ ਵੀ ਹੈ ਤੇ ਪ੍ਰਾਇਰ ਆਕੂਪੇਸ਼ਨਸ ਵੀ ਨੇ।
ਠੀਕ ਹੈ, ਮਤਲਬ ਇਹ 18 ਤਰੀਕ ਨੂੰ ਹੀ ਉਹਨਾਂ ਨੇ ਕਹਿ ਦਿੱਤਾ ਸੀ ਕਿ ਅਸੀਂ ਦੁਬਾਰਾ ਸੱਦਾਂਗੇ।
ਹਾਂ, ਅਸੀਂ ਉਹਨਾਂ ਨੂੰ ਕਹਿਤਾ ਸੀ ਕਿ ਜੇ ਬੁਲਾਉਂਗੇ, ਉਹ ਕਹਿੰਦੇ ਸੀ ਆਹ ਕੁਐਸਚਨੇਅਰ ਦਾ ਜਵਾਬ ਦੇਣਾ ਉਹ, ਅਸੀਂ ਕਹਿਤਾ ਸੀ ਇਹ ਜਵਾਬ ਅਸੀਂ ਬਾਅਦ ਚ ਦਵਾਂਗੇ, ਜੇ ਤੁਸੀਂ ਦਸੰਬਰ ਦੇ ਮਹੀਨੇ ਚ ਬੁਲਾਉਂਗੇ, ਹੁਣ ਆਖਰੀ ਤਰੀਕਾਂ ਚ ਸ਼ਹੀਦੀ ਜੋੜ ਮੇਲੇ ਦੇ ਵਿੱਚ ਜਾਂ ਸਾਡੀਆਂ ਹੋਰ ਪ੍ਰਾਇਰ ਕਮਿਟਮੈਂਟਸ ਆ, ਅਸੀਂ ਦਸੰਬਰ ਚ ਨਹੀਂ ਆਉਣਾ।
ਠੀਕ ਹੈ।
ਪਰ ਇੰਨੀ ਹੇਸਟ ਜਾਗ ਰਹੀ ਹੈ। ਔਰ ਮੈਂ ਉਰੇ ਅੱਜ ਇਹ ਗੱਲ ਕਹਿਣੀ ਚਾਹੂੰਗਾ ਕਿ ਜਿਹੜੇ SIT ਦੇ ਮੁਖੀ ਨੇ ਛੀਨਾ ਸਾਹਿਬ, ਇਹ 31 ਤਰੀਕ ਨੂੰ ਇਹਨਾਂ ਦੀ ਰਿਟਾਇਰਮੈਂਟ ਹੈ।
ਜੀ, ਠੀਕ ਹੈ।
31 ਤਰੀਕ ਦਾ ਹੈਗਾ ਸੰਡੇ, 30 ਤਰੀਕ ਦਾ ਹੈਗਾ ਸੈਟਰਡੇ, ਸੋ 29 ਤਰੀਕ ਨੂੰ ਇਹਨਾਂ ਦੀ ਫੇਅਰਵੈਲ ਹੈ ਕਿਉਂਕਿ ਸੈਟਰਡੇ ਸੰਡੇ ਆਫ ਹੈ।
ਠੀਕ ਹੈ।
ਅਫਸਰ ਦੀ 29 ਤਰੀਕ ਨੂੰ ਫੇਅਰਵੈਲ ਹੈ ਜਿਹੜਾ SIT ਦਾ ਮੁਖੀ ਹੈ, ਤੇ 30 ਤਰੀਕ ਨੂੰ ਬਿਕਰਮ ਮਜੀਠੀਆ ਨੂੰ ਸੰਮਨ ਕਰ ਰਹੇ ਨੇ। ਤੁਸੀਂ ਦੇਖੋ ਵੀ ਇਹ ਰਾਜਨੀਤੀ ਨਹੀਂ ਤਾਂ ਹੋਰ ਕੀ ਹੈ?
ਠੀਕ ਹੈ।
ਕੀ ਇਹ ਸਰਕਾਰੀ ਧੱਕਾ ਹੈ? ਤੁਸੀਂ ਪ੍ਰੋਸੀਜਰ ਨਹੀਂ ਫੋਲੋ ਕਰੋਗੇ, ਮਤਲਬ ਪਹਿਲੇ ਹੀ ਅਫਸਰ ਹੋਣਗੇ।
ਚਲੋ ਮੈਂ ਦੋ ਚੀਜ਼ਾਂ ਸਮਝਣੀਆਂ ਚਾਹ ਰਿਹਾ। ਇੱਕ ਤਾਂ ਤੁਸੀਂ 4 ਹਫ਼ਤੇ ਦਾ ਸਮਾਂ ਮੰਗਿਆ ਸੀ, ਉਹ ਨਹੀਂ ਮਿਲਿਆ। ਦੂਜਾ, ਤੁਸੀਂ 30 ਤਰੀਕ ਨੂੰ ਪੇਸ਼ ਹੋ ਰਹੇ ਹੋ ਬਿਕਰਮ ਮਜੀਠੀਆ ਜਾਂ ਨਹੀਂ?
ਦੇਖੋ, ਅਸੀਂ SIT ਨੂੰ ਇੱਕ ਇਹ ਪੱਤਰ SIT ਕੋਲੇ ਪਹੁੰਚ ਗਿਆ, ਸਾਡੀ ਰਿਕੁਐਸਟ ਹੈ ਫਾਰਮਲ ਕਿ ਜਿਹੜਾ ਤੁਸੀਂ ਰਿਕਾਰਡ ਸਾਡੇ ਤੋਂ ਮੰਗਿਆ ਉਹ ਬਹੁਤ ਵੋਲਿਊਮਸ ਰਿਕਾਰਡ ਮੰਗ ਰਹੀ ਹੈ SIT, ਉਹਦੇ ਲਈ ਸਾਨੂੰ 4 ਹਫ਼ਤੇ ਦਾ ਸਮਾਂ ਚਾਹੀਦਾ।
ਠੀਕ ਹੈ। ਠੀਕ ਹੈ। ਠੀਕ ਹੈ।
ਉਹ 4 ਹਫ਼ਤੇ ਦਾ ਅਗਰ ਸਮਾਂ ਦਿਓਗੇ ਤਾਂ ਜੋ ਤੁਸੀਂ ਕੁਐਸਚਨੇਅਰ ਸਾਨੂੰ ਦਿੱਤਾ ਅਸੀਂ ਲਿਖਤੀ ਜਵਾਬ ਉਹਦੇ ਦੇ ਦਿਆਂਗੇ।
ਠੀਕ ਹੈ। ਮੈਂ ਹੋਰ ਕਲੀਅਰ ਕਰਨਾ ਚਾਹ ਰਿਹਾ ਕਲੇਰ ਸਾਹਿਬ, ਇੱਕ ਹੋਰ ਚੀਜ਼ ਕਲੀਅਰ ਕਰਨਾ ਚਾਹ ਰਿਹਾ। ਜਿਹੜਾ ਤੁਸੀਂ ਲੈਟਰ ਲਿਖਿਆ ਉਹ 26 ਤਰੀਕ ਨੂੰ ਲਿਖਿਆ ਗਿਆ ਸੀ, ਤੁਹਾਨੂੰ 27 ਨੂੰ ਪੇਸ਼ ਹੋਣ ਦੇ ਲਈ ਕਿਹਾ ਸੀ, ਉਸ ਤੋਂ ਬਾਅਦ ਹੁਣ 30 ਨੂੰ ਦੁਬਾਰਾ ਪੇਸ਼ ਹੋਣ ਨੂੰ ਕਹਿ ਦਿੱਤਾ ਗਿਆ। ਜਿਹੜੀ ਤੁਸੀਂ 4 ਹਫ਼ਤਿਆਂ ਵਾਲੀ ਲੈਟਰ ਲਿਖੀ ਹੈ, ਇਹ 26 ਤਰੀਕ ਵਾਲੀ ਹੀ ਹੈ ਜਾਂ ਦੁਬਾਰਾ ਲਿਖ ਦਿੱਤੀ ਗਈ ਹੈ?
ਇਹ 26 ਤੋਂ ਬਾਅਦ 28 ਨੂੰ ਇੱਕ ਦੁਬਾਰਾ ਲੈਟਰ ਹੈ ਜੀ। ਅਸੀਂ ਇਹਨਾਂ ਨੂੰ ਫੇਰ ਕਹਿ ਰਹੇ ਹਾਂ ਕਿ ਹੁਣ ਤੁਸੀਂ 30 ਦਾ ਸਮਨ ਕਰਤਾ, ਅਸੀਂ 26 ਨੂੰ ਹੀ ਕਿਹਾ ਸੀ ਕਿ 4 ਹਫ਼ਤੇ ਦਾ ਸਮਾਂ ਦਿਓ, ਇਹ ਰਿਕਾਰਡ ਇਕੱਠਾ ਕਰਨਾ ਜਿੰਨਾ ਤੁਸੀਂ ਮੰਗ ਰਹੇ ਹੋ, ਕਿਉਂਕਿ ਇਨਵੈਸਟੀਗੇਸ਼ਨ ਨੂੰ ਮੈਂ ਗੌਰਵ ਜੀ ਅੱਜ ਬੜੇ ਸਪਸ਼ਟ ਲਫ਼ਜ਼ਾਂ 'ਚ ਕਹਿਣੀ ਚਾਹੁੰਦਾ, ਇਹ ਇਨਵੈਸਟੀਗੇਸ਼ਨ ਨਹੀਂ ਹੋ ਰਹੀ, ਇਹ ਮੁੱਖ ਮੰਤਰੀ Bhagwant Mann ਜੋ ਡਿਕਟੇਟਸ ਦੇ ਰਹੇ ਨੇ ਉਹ ਕੀਤਾ ਜਾ ਰਿਹਾ ਹੈ।
ਠੀਕ ਹੈ। ਠੀਕ ਹੈ।
ਇਨਵੈਸਟੀਗੇਸ਼ਨ ਦਾ ਜਿਹੜਾ ਟਾਈਮ ਹੈ ਉਹ ਤਾਂ 2017 ਦੇ ਵਿੱਚ ਖਤਮ ਹੋ ਜਾਂਦਾ ਹੈ। ਹੁਣ ਇਹ ਰਿਕਾਰਡ ਚਾਹੁੰਦੇ ਨੇ 2022-23 ਤੱਕ, ਉਸ ਤੋਂ ਵੀ ਪਿੱਛੇ ਵੀ ਇਹ 2007 ਤੋਂ ਵੀ ਪਹਿਲਾਂ ਜਾਣਾ ਚਾਹੁੰਦੇ ਨੇ।
ਠੀਕ ਹੈ।
ਸੋ ਇਹ ਇਨਵੈਸਟੀਗੇਸ਼ਨ ਹੁਣ ਬਿਲਕੁਲ ਪੋਲੀਟੀਕਲੀ ਮੈਲੀਫਾਈਡ ਹੈ। ਬਟ ਅਸੀਂ SIT ਨੂੰ ਲਿਖਤਾ ਕਿ ਅਗਰ ਜਿਹੜਾ ਕੁਐਸਚਨੇਅਰ ਹੈ ਉਹਦਾ ਜਵਾਬ ਚਾਹੀਦਾ ਤਾਂ 4 ਹਫ਼ਤੇ ਦਾ ਸਮਾਂ ਦਿਓ।
ਠੀਕ ਹੈ।
ਹੁਣ ਠੀਕ ਹੈ, ਦੇਖਦੇ ਹਾਂ ਕੀ ਜਵਾਬ ਦਿੰਦੇ ਨੇ।
ਠੀਕ ਹੈ, ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਸਪਸ਼ਟ ਤੌਰ ਦੇ ਉੱਤੇ ਕਲੇਰ ਜੀ ਨੇ ਤਾਂ ਇਹ ਜ਼ਰੂਰ ਨਹੀਂ ਕਿਹਾ ਕਿ ਉਹ ਪੇਸ਼ ਨਹੀਂ ਹੋਣਗੇ, ਪਰ ਦੂਜੇ ਪਾਸੇ ਉਹਨਾਂ ਦੇ ਬਿਆਨ ਤੋਂ ਇਹ ਲੱਗ ਰਿਹਾ ਕਿ ਸ਼ਾਇਦ 30 ਤਰੀਕ ਨੂੰ ਬਿਕਰਮ ਮਜੀਠੀਆ ਪੇਸ਼ ਨਾ ਹੋਣ। ਕਾਬਲੇ ਗੌਰ ਇਹ ਵੀ ਹੈ ਕਿ ਇੱਕ 26 ਤਰੀਕ ਨੂੰ ਚਿੱਠੀ ਲਿਖੀ ਗਈ ਸੀ, ਉਸ ਤੋਂ ਬਾਅਦ ਅਰਸ਼ਦੀਪ ਕਲੇਰ ਕਹਿ ਰਹੇ ਨੇ ਕਿ ਅਸੀਂ 28 ਤਰੀਕ ਨੂੰ ਦੁਬਾਰਾ ਇੱਕ ਚਿੱਠੀ ਲਿਖ ਦਿੱਤੀ ਹੈ ਜਿਸ ਦੇ ਵਿੱਚ 4 ਹਫ਼ਤਿਆਂ ਦਾ ਸਮਾਂ ਮੰਗਿਆ ਹੈ ਤੇ ਕਿਹਾ ਕਿ ਜਿਹੜਾ ਤੁਸੀਂ ਇੱਕ ਕੁਐਸਚਨੇਅਰ ਬਣਾ ਕੇ ਦਿੱਤਾ ਜਿਸ ਦੇ ਵਿੱਚ ਬਹੁਤ ਸਾਰੇ ਸਵਾਲ ਜਿਨ੍ਹਾਂ ਦੇ ਜਵਾਬ SIT ਚਾਹੁੰਦੀ ਹੈ, ਜੇਕਰ ਚਾਹੁੰਦੇ ਹੋ ਤੁਸੀਂ SIT ਕਿ ਇਹ ਸਾਰੇ ਸਵਾਲਾਂ ਦੇ ਜਵਾਬ ਮਿਲਣ ਤਾਂ ਸਾਨੂੰ 4 ਹਫ਼ਤਿਆਂ ਦਾ ਸਮਾਂ ਦਿਓ।
ਉਧਰ ਰੈਸਲਰ ਵਿਵਾਦ ਦਾ ਸਿਲਸਿਲਾ ਅਜੇ ਖਤਮ ਨਹੀਂ ਹੋਇਆ। ਕੁਸ਼ਤੀ ਸੰਘ ਦੀ ਬਣਾਈ ਐਡਹੌਕ ਕਮੇਟੀ ਨੂੰ ਲੈ ਕੇ ਹੁਣ ਸੰਜੇ ਸਿੰਘ ਦਾ ਪ੍ਰਤੀਕਰਮ ਸਾਹਮਣੇ ਆਇਆ। ਸੰਜੇ ਸਿੰਘ ਨੇ ਕਿਹਾ ਕਿ ਉਹ ਐਡਹੌਕ ਕਮੇਟੀ ਨੂੰ ਨਹੀਂ ਮੰਨਦੇ ਅਤੇ ਉਹ ਉਸ ਨੂੰ ਪੂਰੀ ਤਰ੍ਹਾਂ ਨਾਲ ਅਸਵੀਕਾਰ ਕਰਦੇ ਨੇ। ਇਹੀ ਨਹੀਂ, ਉਹ ਇਸ ਦੇ ਲਈ ਸਰਕਾਰ ਦੇ ਨਾਲ ਗੱਲ ਕਰਨਗੇ ਅਤੇ ਜੇਕਰ ਗੱਲ ਨਹੀਂ ਬਣੀ ਤਾਂ ਫਿਰ ਕਾਨੂੰਨੀ ਰਾਏ ਲੈ ਕੇ ਕੋਰਟ ਵੀ ਜਾਣਗੇ।
यह एडहॉक कमेटी बनाई गई है, इसको मैं पूरी तरह से अस्वीकार करता हूं और इसके लिए मेरी परमिशन लेना अति आवश्यक है।
ਕਾਬਿਲੇ ਗੌਰ ਹੈ ਕਿ ਪਹਿਲਵਾਨ ਸਾਕਸ਼ੀ ਮਲਿਕ ਨੇ ਕੁਸ਼ਤੀ ਤੋਂ ਸੰਨਿਆਸ ਦਾ ਐਲਾਨ ਕੀਤਾ ਸੀ। ਉੱਥੇ ਬਜਰੰਗ ਪੁਨੀਆ ਨੇ ਆਪਣਾ ਪਦਮ ਸ਼੍ਰੀ ਅਵਾਰਡ ਵਾਪਸ ਕਰ ਦਿੱਤਾ, ਜਿਸ ਤੋਂ ਬਾਅਦ ਖੇਡ ਮੰਤਰਾਲੇ ਨੇ ਰੈਸਲਿੰਗ ਫੈਡਰੇਸ਼ਨ ਆਫ ਇੰਡੀਆ ਦੀ ਨਵੀਂ ਬਾਡੀ ਨੂੰ ਸਸਪੈਂਡ ਕਰ ਦਿੱਤਾ ਸੀ, ਜਿਸ ਤੋਂ ਬਾਅਦ ਬੁੱਧਵਾਰ ਨੂੰ 3 ਮੈਂਬਰੀ ਐਡਹੌਕ ਕਮੇਟੀ ਦਾ ਗਠਨ ਕੀਤਾ ਗਿਆ। ਉਧਰ ਸੰਸਦ ਸੁਰੱਖਿਆ ਦੇ ਵਿੱਚ ਕੁਤਾਹੀ ਦੇ ਮਾਮਲੇ ਦੇ ਮੁਲਜ਼ਮਾਂ ਨੂੰ ਪਟਿਆਲਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਦਿੱਲੀ ਪੁਲਿਸ ਨੇ ਕੋਰਟ ਦੇ ਵਿੱਚ ਸਾਰੇ ਮੁਲਜ਼ਮਾਂ ਦਾ ਪੋਲੀਗ੍ਰਾਫੀ ਟੈਸਟ ਕਰਵਾਉਣ ਦੀ ਮੰਗ ਕੀਤੀ ਹੈ। ਪੁਲਿਸ ਨੇ ਕਿਹਾ ਕਿ ਸਾਰੇ ਮੁਲਜ਼ਮਾਂ ਤੋਂ ਪੁੱਛਿਆ ਜਾਵੇ ਕਿ ਉਹ ਪੋਲੀਗ੍ਰਾਫੀ ਟੈਸਟ ਦੇ ਲਈ ਤਿਆਰ ਨੇ। ਦੱਸ ਦਈਏ ਕਿ ਪੋਲੀਗ੍ਰਾਫੀ ਟੈਸਟ ਮੁਲਜ਼ਮਾਂ ਤੋਂ ਸੱਚ ਉਗਲਵਾਉਣ ਦੇ ਲਈ ਕੀਤਾ ਜਾਂਦਾ ਹੈ। ਕੋਰਟ ਨੇ ਕਿਹਾ ਕਿ ਇਸ ਟੈਸਟ ਦੇ ਲਈ ਲੀਗਲ ਰਿਮਾਂਡ ਕਾਉਂਸਲ ਦੀ ਮੁਲਜ਼ਮਾਂ ਨਾਲ ਗੱਲ ਕਰਨੀ ਜ਼ਰੂਰੀ ਹੈ, ਜੋ ਫਿਲਹਾਲ ਕੋਰਟ ਦੇ ਵਿੱਚ ਮੌਜੂਦ ਨਹੀਂ ਨੇ।
कि आरोपियों का पॉलीग्राफ टेस्ट किया जाए ताकि उससे कुछ क्रेडेंशियल्स निकल के सामने आए। लेकिन आप सब ये जानते हैं, it is a well settled law कि आप बिना एक्यूज की परमिशन के अगर वो एडमिट करता है तो आप ये सब चीज़ें कर सकते हैं, अगर उसका एडमिशन नहीं है तो आप ये सब चीज़ें नहीं कर सकते।
ਉੱਥੇ ਦੂਜੇ ਪਾਸੇ ਮੁਲਜ਼ਮ ਨੀਲਮ ਨੇ ਦਿੱਲੀ ਕੋਰਟ ਦੇ ਵਿੱਚ ਹੈਬੀਅਸ ਕਾਰਪਸ ਦੀ ਪਟੀਸ਼ਨ ਦਾਖਲ ਕਰ ਦਿੱਤੀ, ਜਿਸ ਨੂੰ ਕੋਰਟ ਨੇ ਖਾਰਿਜ ਕਰ ਦਿੱਤਾ ਹੈ। ਕੋਰਟ ਨੇ ਕਿਹਾ ਕਿ ਜੇਕਰ ਕੋਈ ਮੁਲਜ਼ਮ ਆਪਣੇ ਪਰਿਵਾਰ ਦੇ ਕਿਸੇ ਮੈਂਬਰ ਦੇ ਨਾਲ ਗੱਲ ਕਰਨਾ ਚਾਹੁੰਦਾ ਹੈ ਤਾਂ ਉਸ ਦੇ ਲਈ ਅਰਜ਼ੀ ਦਾਖਲ ਕਰੇ। ਕਾਬਲੇ ਗੌਰ ਹੈ ਕਿ 13 ਦਸੰਬਰ ਨੂੰ ਪਾਰਲੀਮੈਂਟ ਦੀ ਵਿਜ਼ਿਟਰ ਗੈਲਰੀ ਤੋਂ ਦੋ ਨੌਜਵਾਨ ਲੋਕ ਸਭਾ ਦੇ ਵਿੱਚ ਵੜ ਗਏ ਸੀ। ਉੱਥੇ ਹੀ ਸੰਸਦ ਦੇ ਬਾਹਰ ਇਹਨਾਂ ਦੇ ਸਾਥੀਆਂ ਨੇ ਨਾਅਰੇਬਾਜ਼ੀ ਕਰਦੇ ਹੋਏ ਪੀਲੇ ਰੰਗ ਦਾ ਧੂੰਆਂ ਛੱਡਿਆ ਸੀ। ਔਰ ਇਸ ਪੂਰੇ ਮਾਮਲੇ 'ਚ ਹੁਣ ਜਾਂਚ ਅੱਗੇ ਵਧ ਰਹੀ ਹੈ। ਇਸ ਸਭ ਦੇ ਵਿਚਾਲੇ ਗੱਲ ਮੌਸਮ ਦੀ। ਬਦਲ ਰਹੇ ਮੌਸਮ ਦੇ ਵਿਚਾਲੇ ਠੰਡ ਦਾ ਕਹਿਰ ਜ਼ਬਰਦਸਤ ਹੈ ਤੇ ਮਜ਼ਦੂਰਾਂ ਨੂੰ ਵੀ ਪਰੇਸ਼ਾਨ ਕਰ ਰਿਹਾ ਹੈ। ਤੇ ਬਟਾਲਾ ਦੇ ਬਾਜ਼ਾਰ 'ਚ ਕੰਮ ਦਾ ਇੰਤਜ਼ਾਰ ਕਰ ਰਹੇ ਕਾਮੇ ਵੀ ਠੰਡ ਦੀ ਇਸ ਮਾਰ ਤੋਂ ਪਰੇਸ਼ਾਨ ਨੇ। ਵੱਧ ਰਹੀ ਠੰਡ ਦੇ ਵਿਚਾਲੇ ਉਸਾਰੀਆਂ ਦੇ ਕੰਮ ਲੋਕ ਘਟਾ ਲੈਂਦੇ ਨੇ ਅਤੇ ਇਸੇ ਕਰਕੇ ਇਹ ਮਜ਼ਦੂਰ ਦਿੱਕਤਾਂ ਦਾ ਸਾਹਮਣਾ ਕਰਦੇ ਨੇ। ਰੋਜ਼ ਕਮਾਉਣ ਖਾਣ ਵਾਲੇ ਇਸ ਵਰਗ ਦੀਆਂ ਦਿੱਕਤਾਂ ਵੀ ਵੱਖਰੀਆਂ ਨੇ।
ਇੱਥੋਂ ਤੱਕ ਕਿ ਕੰਮਕਾਰ ਮਿਲਦਾ ਹੀ ਨਹੀਂ ਆ।
ਗੁਜ਼ਾਰਾ ਇਦਾਂ ਫਿਰ ਉਧਾਰ ਉਧੂਰ ਲੈ ਲਈਦਾ ਦੁਕਾਨਾਂ ਤੋਂ ਸਿਆਲ 'ਚ।
ਸਰ, ਬਹੁਤ ਜ਼ਿਆਦਾ ਨੁਕਸਾਨ ਆ, ਕੰਮ ਘੱਟ ਮਿਲਦਾ।
ਠੰਡ ਦੇ ਬਹੁਤ ਮਾੜੇ ਹਾਲਾਤ ਹੈ ਜੀ। ਠੰਡ ਧੁੰਦ ਕਾਰਨ ਬਹੁਤ ਹੀ ਔਖਾ ਦਿਹਾੜੀ ਲਾਉਣਾ ਹੋ ਗਿਆ ਜੀ।
ਠੰਡ ਵੱਧ ਰਹੀ ਹੈ, ਪਾਰਾ ਡਿੱਗਿਆ ਹੈ ਅਤੇ ਨਾਲ ਹੀ ਮਜ਼ਦੂਰਾਂ ਦੀਆਂ ਮੁਸ਼ਕਲਾਂ 'ਚ ਇਜ਼ਾਫਾ ਹੋ ਰਿਹਾ ਹੈ। ਜੀ ਹਾਂ, ਜ਼ਬਰਦਸਤ ਸਰਦੀ ਦੇ ਵਿਚਾਲੇ ਕੰਮ ਕਰਨਾ ਵੀ ਮੁਸ਼ਕਿਲ ਤੇ ਕਿਹਾ ਜਾਂਦਾ ਕੰਮ ਕਰਵਾਉਣਾ ਵੀ ਮੁਸ਼ਕਿਲ, ਤੇ ਇਸ ਵਿਚਾਲੇ ਮਜ਼ਦੂਰਾਂ ਜੋ ਡੇਲੀ ਕਮਾਉਂਦੇ ਨੇ ਔਰ ਡੇਲੀ ਖਾਂਦੇ ਨੇ, ਇਸ ਤਰੀਕੇ ਨਾਲ ਵੀ ਬਹੁਤ ਇੱਕ ਵੱਡਾ ਤਬਕਾ ਹੈ, ਉਹਨਾਂ ਦੇ ਲਈ, ਮਜ਼ਦੂਰਾਂ ਦੇ ਲਈ ਦਿੱਕਤਾਂ ਬਹੁਤ ਨੇ। ਅਗਲੀ ਖਬਰ ਹੈ ਯਮੁਨਾਨਗਰ ਤੋਂ। ਯਮੁਨਾਨਗਰ ਦੇ ਵਿੱਚ ਤੇਂਦੂਏ ਦੇ ਸ਼ਾਵਕ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ।
ਤਾਂ ਯਮੁਨਾਨਗਰ ਦੀ ਇਹ ਖਬਰ ਅਸੀਂ ਤੁਹਾਡੇ ਸਾਹਮਣੇ ਰੱਖਾਂਗੇ, ਪਰ ਇਸ ਸਭ ਦੇ ਵਿਚਾਲੇ ਉੱਤਰ ਭਾਰਤ ਦੇ ਵਿੱਚ ਜੋ ਲਗਾਤਾਰ ਤਾਪਮਾਨ ਦੇ ਵਿੱਚ ਨਿਘਾਰ ਆ ਰਿਹਾ, ਉਸ ਦੀ ਵਜ੍ਹਾ ਨਾਲ ਧੁੰਦ ਵੱਧ ਰਹੀ ਹੈ ਤੇ ਅਸਰ ਟ੍ਰੇਨਾਂ ਦੇ ਉੱਤੇ ਵੀ ਨਜ਼ਰ ਆ ਰਿਹਾ। ਅੰਬਾਲਾ ਤੋਂ ਨਿਕਲਣ ਵਾਲੀਆਂ ਤਕਰੀਬਨ 60 ਟ੍ਰੇਨਾਂ ਦੇਰੀ ਨਾਲ ਚੱਲ ਰਹੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਧੁੰਦ ਹੋਰ ਵਧਦੀ ਹੈ ਤਾਂ ਟ੍ਰੇਨਸ ਹੋਰ ਜ਼ਿਆਦਾ ਲੇਟ ਹੋਣ ਦੀ ਵੀ ਸੰਭਾਵਨਾ ਹੈ। ਅਜਿਹੇ 'ਚ ਮੁਸਾਫਰਾਂ ਨੂੰ ਪੈਨਿਕ ਨਾ ਹੋਣ ਦੀ ਅਪੀਲ ਕੀਤੀ ਜਾ ਰਹੀ ਹੈ।
उनसे अनुरोध करेंगे कि किसी तरीके से पैनिक ना होएं। आपको किसी भी तरीके की कोई भी दिक्कत है तो हमारे स्टाफ आपकी सेवा के लिए तत्पर है। उसके पश्चात भी कोई दिक्कत है तो मेरा नंबर हर किसी को पता है, आप मेरे से डायरेक्ट कभी भी बात कर सकते हैं।
ਵਧਦੀ ਠੰਡ ਅਤੇ ਧੁੰਦ ਦਾ ਪ੍ਰਕੋਪ ਪਠਾਨਕੋਟ ਦੇ ਵਿੱਚ ਵੀ ਦਿਖਿਆ। ਟ੍ਰੇਨਾਂ ਦੀ ਰਫ਼ਤਾਰ ਹੌਲੀ ਹੋ ਗਈ ਸੀ।
यहाँ पे धुंध वगैरह पड़ रही है तो उसकी वजह से लेट हो रही है, लेकिन उसके चक्कर में हमें बहुत ज़्यादा प्रॉब्लम हो रही है क्योंकि हमें अभी जाना था इतनी दूर, तो काफ़ी प्रॉब्लम हो गई, आगे बसेस वगैरह मिलना भी प्रॉब्लम हो गई है।
ਲੁਧਿਆਣਾ ਦੇ ਵਿੱਚ ਵੀ ਜੋ ਟ੍ਰੇਨਾਂ ਸਟੇਸ਼ਨ ਦੇ ਉੱਤੇ ਪਹੁੰਚ ਰਹੀਆਂ ਸਨ, ਉਹ ਸਮੇਂ ਤੋਂ 4 ਤੋਂ 5 ਘੰਟੇ ਦੇਰੀ ਨਾਲ ਪਹੁੰਚੀਆਂ। ਜੋ ਰੇਲ ਗੱਡੀਆਂ ਪਹਿਲਾਂ 70 ਤੋਂ 80 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਦੌੜ ਰਹੀਆਂ ਸੀ, ਹੁਣ ਉਹਨਾਂ ਦੀ ਰਫ਼ਤਾਰ ਵੀ 30 ਤੋਂ 40 ਕਿਲੋਮੀਟਰ ਤੱਕ ਪਹੁੰਚ ਗਈ ਹੈ। ਤਾਂ ਟ੍ਰੇਨਾਂ ਦੀ ਰਫ਼ਤਾਰ ਦੇ ਉੱਤੇ ਵੀ ਅਸਰ ਪਿਆ ਤੇ ਇਸ ਸਭ ਦੇ ਵਿਚਾਲੇ ਗੱਡੀਆਂ ਦੀ ਰਫ਼ਤਾਰ ਦੇ ਉੱਤੇ ਵੀ। ਧੁੰਦ ਬਹੁਤ ਜ਼ਬਰਦਸਤ ਹੈ। 28, 29, 30 3 ਦਿਨ ਦਾ ਅਲਰਟ ਮੌਸਮ ਵਿਭਾਗ ਦੇ ਵੱਲੋਂ ਧੁੰਦ ਨੂੰ ਲੈ ਕੇ ਕਿ ਧੁੰਦ ਸੰਘਣੀ ਤੋਂ ਵੀ ਸੰਘਣੀ ਧੁੰਦ ਪੈ ਸਕਦੀ ਹੈ, ਯਾਨੀ ਵਿਜ਼ਿਬਿਲਿਟੀ ਜ਼ੀਰੋ ਹੋਏਗੀ। ਇਸ ਕਰਕੇ ਸਮੇਂ ਦੇ ਉੱਤੇ ਤੁਸੀਂ ਘਰੋਂ ਜ਼ਰੂਰ ਨਿਕਲੋ ਜੇ ਤੁਸੀਂ ਆਪਣੀ ਮੰਜ਼ਿਲ ਵੱਲ ਵਧ ਰਹੇ ਹੋ। ਅੱਗੇ ਵਧਦੇ ਹਾਂ ਤੇ ਹੁਣ ਵਾਰੀ ਅੱਜ ਦੇ ਸਵਾਲ ਦੀ। ਅੱਜ ਦਾ ਸਵਾਲ ਟ੍ਰੇਨ ਦੇ ਨਾਲ ਜੁੜਿਆ ਹੋਇਆ ਹੀ ਅਸੀਂ ਪੁੱਛ ਰਹੇ ਹਾਂ। ਹਾਲਾਂਕਿ ਧੁੰਦ ਦੀ ਵਜ੍ਹਾ ਦੇ ਨਾਲ ਟ੍ਰੇਨਾਂ ਦੀ ਰਫ਼ਤਾਰ ਮੱਠੀ ਹੋ ਗਈ ਹੈ, ਪਰ ਇਸ ਵਿਚਾਲੇ ਅਸੀਂ ਸਵਾਲ ਅੱਜ ਪੁੱਛ ਰਹੇ ਹਾਂ ਕਿ ਦੇਸ਼ ਦੀ ਸਭ ਤੋਂ ਤੇਜ਼ ਰਫ਼ਤਾਰ ਟ੍ਰੇਨ ਕਿਹੜੀ ਹੈ? ਚਾਰ ਆਪਸ਼ਨਸ ਤੁਹਾਡੇ ਸਾਹਮਣੇ ਨੇ: Gatimaan express, Rajdhani express, Vande Bharat express ਜਾਂ ਫਿਰ ਸ਼ਤਾਬਦੀ ਐਕਸਪ੍ਰੈਸ। ਸਭ ਤੋਂ ਤੇਜ਼ ਟ੍ਰੇਨ ਕਿਹੜੀ ਹੈ? ਇਹ ਅੱਜ ਦਾ ਸਵਾਲ ਹੈ। ਪੂਰੀ ਜਾਣਕਾਰੀ ਦੇ ਨਾਲ ਦੱਸਾਂਗੇ ਸੁਪਰਫਾਸਟ ਟ੍ਰੇਨ ਦੇਸ਼ ਦੀ। ਉਧਰ ਚੰਡੀਗੜ੍ਹ ਦੇ ਵਿੱਚ ਲਗਾਤਾਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਚਲਾਨ ਦਾ ਅੰਕੜਾ ਵਧਦਾ ਜਾ ਰਿਹਾ। ਅੰਕੜਿਆਂ ਦੇ ਮੁਤਾਬਿਕ ਸਾਲ 2022 ਦੇ ਮੁਕਾਬਲੇ 2023 ਦੇ ਵਿੱਚ ਜ਼ਿਆਦਾ ਚਲਾਨ ਕੱਟੇ ਗਏ। ਚਲਾਨਾਂ ਦੇ ਵਧਣ ਦਾ ਕਾਰਨ ਟ੍ਰੈਫਿਕ ਪੁਆਇੰਟ ਦੇ ਉੱਤੇ ਲੱਗੇ ਹਾਈ ਰੈਜ਼ੋਲੂਸ਼ਨ ਸਮਾਰਟ ਕੈਮਰੇ ਨੇ, ਜਿਨ੍ਹਾਂ ਦੇ ਨਾਲ ਵਾਇਲੇਟਰ ਕੈਦ ਹੋ ਜਾਂਦਾ ਹੈ। ਇਸ ਸਾਲ ਟ੍ਰੈਫਿਕ ਦੀਆਂ ਨਿਯਮਾਂ ਦੀ ਉਲੰਘਣਾ ਕਰਨ ਦੇ ਉੱਤੇ ਕੁੱਲ 9,26,380 ਚਲਾਨ ਕੱਟੇ ਗਏ ਨੇ, ਜਿਨ੍ਹਾਂ ਦੇ ਵਿੱਚੋਂ 4,10,000 ਚਲਾਨ ਰੈੱਡ ਲਾਈਟ ਜੰਪ ਕਰਨ ਦੇ ਨੇ, 2 ਲੱਖ ਓਵਰ ਸਪੀਡਿੰਗ ਦੇ, 1,22,000 ਜ਼ੈਬਰਾ ਕ੍ਰਾਸਿੰਗ ਵਾਇਲੇਸ਼ਨ ਦੇ ਅਤੇ 3143 ਚਲਾਨ ਡਰੰਕ ਐਂਡ ਡਰਾਈਵ ਦੇ ਕੱਟੇ ਗਏ। ਟੋਟਲ ਚਲਾਨਾਂ ਦੇ ਵਿੱਚ 7,95,000 ਚਲਾਨ ਸੀਸੀਟੀਵੀ ਦੀ ਮਦਦ ਦੇ ਨਾਲ ਹੋਏ ਨੇ।
और सबसे ज्यादा रेड लाइट के चालान जो हैं वो बताए जा रहे हैं। तो कह सकते हैं कि जब भी गाड़ी चलाएं तो सोच समझ के चलाएं, चाहे रात हो चाहे दिन हो, ये कैमरा आपको कैच कर रहा है।
ਇਹੋ ਨਹੀਂ, ਨਿਯਮਾਂ ਨੂੰ ਤੋੜਨ ਦੇ ਉੱਤੇ 9398 ਵਹੀਕਲ ਇੰਪਾਊਂਡ ਕੀਤੇ ਗਏ, 1721 ਚਾਲਕਾਂ ਦੇ ਡਰਾਈਵਿੰਗ ਲਾਇਸੈਂਸ ਵੀ ਸੀਜ਼ ਕਰ ਦਿੱਤੇ ਗਏ, ਜਿਸ ਦੀ ਵਜ੍ਹਾ ਨਾਲ ਚੰਡੀਗੜ੍ਹ ਪ੍ਰਸ਼ਾਸਨ ਨੇ ਕਰੀਬ 10 ਕਰੋੜ 31 ਲੱਖ 68 ਹਜ਼ਾਰ ਤੋਂ ਜ਼ਿਆਦਾ ਦਾ ਜੁਰਮਾਨਾ ਵਸੂਲ ਕੀਤਾ। ਇਹ ਅੰਕੜੇ ਦੱਸਦੇ ਨੇ ਕਿ ਚੰਡੀਗੜ੍ਹ ਸਿਟੀ ਨਿਯਮਾਂ ਦੀ ਪਾਲਣਾ ਨੂੰ ਲੈ ਕੇ ਸਖਤ ਹੈ। ਜੀ ਹਾਂ, ਚੰਡੀਗੜ੍ਹ ਆ ਰਹੇ ਹੋ ਤਾਂ ਫਿਰ ਚਲਾਨ ਕੱਟਿਆ ਜਾ ਸਕਦਾ ਹੈ ਜੇਕਰ ਤੁਸੀਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਹੋ। ਖੈਰ, ਕਈ ਵਾਰ ਇਹ ਵੀ ਤੁਹਾਨੂੰ ਲੱਗੇਗਾ ਸ਼ਾਇਦ ਚੰਡੀਗੜ੍ਹ ਆ ਕੇ ਕਿ ਸਾਨੂੰ ਕਿਹੜਾ ਕਿਸੇ ਪੁਲਿਸ ਵਾਲੇ ਨੇ ਦੇਖਿਆ, ਪਰ ਤੀਜੀ ਅੱਖ ਦੇਖ ਰਹੀ ਹੈ। ਸੀਸੀਟੀਵੀ ਦੇ ਜ਼ਰੀਏ ਵੀ ਇੱਥੇ ਲੱਖਾਂ ਚਲਾਨ ਕੱਟੇ ਗਏ ਨੇ। ਖੈਰ, ਜਦੋਂ ਚਲਾਨਾਂ ਦੇ ਜ਼ਰੀਏ ਹੀ 10 ਕਰੋੜ ਤੋਂ ਜ਼ਿਆਦਾ ਦਾ ਜੁਰਮਾਨਾ ਵਸੂਲ ਲਿਆ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਅੱਗੇ ਵਧਦੇ ਤੇ ਹੁਣ ਜ਼ਿਕਰ ਹੋਵੇਗਾ ਇਤਿਹਾਸ ਦਾ। 28 ਦਸੰਬਰ ਦਾ ਇਤਿਹਾਸ ਕੀ ਕੁਝ ਕਹਿੰਦਾ, ਹੁਣ ਜ਼ਿਕਰ ਉਸ ਦਾ ਕਰਾਂਗੇ। 28 ਦਸੰਬਰ ਦਾ ਇਤਿਹਾਸ ਜੁੜਿਆ ਹੋਇਆ ਹੈ। ਪਹਿਲੀ ਬੋਲਦੀ ਫਿਲਮ ਆਈ ਸੀ 28 ਦਸੰਬਰ ਦੇ ਹੀ ਦਿਨ। ਮੈਲੋਡੀ ਆਫ ਲਵ the show ਹੋਇਆ ਸੀ 28 ਦਸੰਬਰ ਨੂੰ। 28 ਦਸੰਬਰ 1928 ਨੂੰ ਕੋਲਕਾਤਾ ਦੇ ਵਿੱਚ ਪਹਿਲੀ ਵਾਰ ਬੋਲਦੀ ਫਿਲਮ ਮੈਲੋਡੀ ਆਫ ਲਵ ਪ੍ਰਸਾਰਿਤ ਹੋਈ। ਐਲਫਿਨਸਟੋਨ ਪਿਕਚਰ ਪੈਲੇਸ ਦੇ ਵਿੱਚ ਇਸ ਫਿਲਮ ਦਾ ਪ੍ਰਦਰਸ਼ਨ ਕੀਤਾ ਗਿਆ। ਇਸ ਅਮਰੀਕੀ ਫਿਲਮ ਨੂੰ ਔਰਕ ਹੀਥ ਨੇ ਡਾਇਰੈਕਟ ਕੀਤਾ ਸੀ। ਯੂਨੀਵਰਸਲ ਪਿਕਚਰਜ਼ ਨੇ ਇਸ ਫਿਲਮ ਨੂੰ ਪ੍ਰੋਡਿਊਸ ਕੀਤਾ ਸੀ। ਬੋਲਦੀ ਫਿਲਮ ਤੋਂ ਭਾਵ ਇਹ ਵੀ ਹੈ, ਬਹੁਤ ਸਾਰੇ ਸਾਡੇ ਦਰਸ਼ਕਾਂ ਦੇ ਲਈ ਜਾਣਕਾਰੀ, ਬੋਲਦੀ ਫਿਲਮ ਤੋਂ ਭਾਵ ਇਹ ਵੀ ਹੈ ਕਿ ਇਸ ਤੋਂ ਪਹਿਲਾਂ, ਯਾਨੀ ਕਿ ਇਸ ਮੂਵੀ ਦੇ ਆਉਣ ਤੋਂ ਪਹਿਲਾਂ ਸਿਰਫ ਸਾਇੰਸ ਦੇ ਵਿੱਚ ਹੀ ਹੁੰਦੀ ਸੀ, ਯਾਨੀ ਕਿ ਉਸ ਦੇ ਵਿੱਚ ਡਾਇਲੌਗਸ ਨਹੀਂ ਹੁੰਦੇ ਸਨ, ਸਿਰਫ ਇਸ ਤਰੀਕੇ ਨਾਲ ਹੀ ਮੂਵੀ ਬਣਾਈ ਜਾਂਦੀ ਸੀ। ਪਰ ਫਿਰ ਬੋਲਦੀ ਮੂਵੀ ਆਈ, ਫਿਰ ਕਲਰਡ ਮੂਵੀ ਆਈ ਤੇ ਅੱਜ ਦਾ ਦੌਰ ਇੱਕ ਵੱਖਰਾ ਦੌਰ ਹੈ ਮੂਵੀਜ਼ ਦੇ ਵਿੱਚ। ਫਰਕ ਤਾਂ ਪੈਂਦਾ ਦੇ ਵਿੱਚ ਵੇਲਾ ਹੋ ਚੱਲਿਆ ਬਹੁਤ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਦੇ ਉਸ ਪਾਰ ਕੁਝ ਹੋਰ ਖਬਰਾਂ।